ਕਬੀਰ ਗਰਬ ਨ ਕੀਜੀਐ, ਰੰਕ ਨ ਹਸੀਐ ਕੋਏ। ਅਜਹੋ ਸੋ ਨਾਉ ਸਮੁੰਦਰ ਮੈਂ, ਕਿਆ ਜਾਣੋ ਕਿਆ ਹੋਏ। ਕਬੀਰ ਸਾਹਿਬ ਜੀ ਕਹਿਣ ਲੱਗੇ, ਹੇ ਭਾਈ, ਜੇ ਤੂੰ ਧਨਵਾਨ ਹੈ, ਕਬੀਰ ਗਰਬ ਨਾ ਕੀਜੀਐ ਤੇ ਹੰਕਾਰ ਨਾ ਕਰੀਂ। ਧਨਵਾਨ ਹੈ, ਧਨ ਪਦਾਰਥ ਤੇਰੇ ਕੋਲ ਨੇ ਤੇ ਇਹਨਾਂ ਦਾ ਮਾਣ ਨਾ ਕਰੀਂ ਤੇ ਨਾ ਕਿਸੇ ਕੰਗਾਲ ਨੂੰ ਵੇਖ ਕੇ, ਕਿਸੇ ਗਰੀਬ ਨੂੰ ਵੇਖ ਕੇ ਮਜ਼ਾਕ ਉਡਾਵੀਂ। ਰੰਕ ਨਾ ਹਸੀਐ ਕੋਈ, ਰੰਕ ਕਹਿੰਦੇ ਨੇ ਕੰਗਾਲ ਨੂੰ, ਜਿਹਦੇ ਕੋਲ ਕੋਈ ਧਨ ਦੌਲਤ ਨਹੀਂ ਹੁੰਦੀ, ਦੁਨਿਆਵੀ ਤੌਰ ਤੇ ਕੋਈ ਗਰੀਬ ਬੰਦਾ ਹੋਵੇ। ਕਹਿਣ ਲੱਗੇ, ਜੇ ਤੇਰੇ ਕੋਲ ਕੋਈ ਚਾਰ ਪੈਸੇ, ਮਾਇਆ ਆਦਿਕ ਧਨ ਪਦਾਰਥ ਪ੍ਰਮਾਤਮਾ ਨੇ ਤੈਨੂੰ ਬਖਸ਼ਤੇ ਨੇ ਨਾ, ਇਹਦਾ ਤੂੰ ਇੱਕ ਤੇ ਹੰਕਾਰ ਨਾ ਕਰੀਂ ਤੇ ਇੱਕ ਕਿਸੇ ਗਰੀਬ ਤੇ ਹੱਸੀ ਨਾ। ਅਗਲੀ ਪੰਕਤੀ 'ਚ ਕਹਿਣ ਲੱਗੇ, ਪਤਾ ਕਿਉਂ? ਅਜਹੋਂ ਸੋ ਨਾਉ ਸਮੁੰਦਰ ਮੈਂ, ਹਜੇ ਤੇਰੀ ਬੇੜੀ ਸਮੁੰਦਰ ਦੇ ਵਿੱਚ ਹੈ। ਕਿਆ ਜਾਣੋ ਕਿਆ ਹੋਏ, ਚੇਤੇ ਰੱਖੀਂ, ਕੋਈ ਪਤਾ ਨਹੀਂ ਲੱਗਣਾ ਆਉਣ ਵਾਲੇ ਟਾਈਮ ਦੇ ਵਿੱਚ ਕੀ ਹੋ ਜਾਣਾ। ਅੱਜ ਤੇਰਾ ਘਰ ਧਨ ਪਦਾਰਥਾਂ ਨਾਲ ਭਰਿਆ ਪਿਆ, ਕੋਈ ਪਤਾ ਨਹੀਂ ਪ੍ਰਮਾਤਮਾ ਦੀ ਖੇਡ ਦਾ, ਆਉਣ ਵਾਲੇ ਟਾਈਮ ਦੇ ਵਿੱਚ ਤੈਨੂੰ ਕਿਤੇ ਮੰਗਤਾ ਹੀ ਨਹੀਂ ਬਣਾ ਦੇਣਾ। ਤੇਰੇ ਕਿਤੇ ਸਾਰੇ ਧਨ ਪਦਾਰਥ ਨੂੰ ਉਸਨੇ, ਕਿਉਂਕਿ ਆਪਾਂ ਸੁਖਮਨੀ ਸਾਹਿਬ 'ਚ ਇੱਕ ਪੰਕਤੀ ਪੜ੍ਹਦੇ ਹਾਂ, ਹਰਨ ਭਰਨ ਜਾ ਕਾ ਨੇਤਰ ਫੋਰ। ਹਰਨ ਦਾ ਮਤਲਬ ਹੁੰਦਾ ਕਿਸੇ ਤੋਂ ਹਰਨ ਕਰ ਲੈਣਾ, ਖੋਹ ਲੈਣਾ, ਖਾਲੀ ਕਰ ਦੇਣਾ। ਤੇ ਭਰਨ ਦਾ ਮਤਲਬ ਹੈ ਕਿਸੇ ਨੂੰ ਭਰ ਦੇਣਾ, ਮਾਲਾ ਮਾਲ ਕਰ ਦੇਣਾ। ਨੇਤਰ ਫੋਰ ਦਾ ਮਤਲਬ ਹੈ ਅੱਖ ਦਾ ਝਮੱਕਾ, ਅੱਖ ਦੇ ਝਮੱਕੇ ਜਿੰਨਾ ਟਾਈਮ। ਕਹਿਣ ਲੱਗੇ, ਪ੍ਰਮਾਤਮਾ ਨੇ ਇੱਕ ਅੱਖ ਦੇ ਝਮੱਕੇ ਜਿੰਨਾ ਟਾਈਮ ਵੀ ਨਹੀਂ ਲਾਉਣਾ। ਭਰੇ ਹੋਏ ਨੂੰ ਖਾਲੀ ਕਰਨ 'ਚ ਤੇ ਖਾਲੀ ਨੂੰ ਭਰਨ ਦੇ ਵਿੱਚ ਪ੍ਰਮਾਤਮਾ ਕੀ ਖੇਡ ਵਰਤਾ ਦਿੰਦਾ, ਪਤਾ ਨਹੀਂ ਜੇ ਲੱਗਦਾ। ਕਬੀਰ ਸਾਹਿਬ ਜੀ ਕਹਿਣ ਲੱਗੇ, ਚੇਤੇ ਰੱਖੀਂ, ਅਜਹੋਂ ਸੋ ਨਾਉ ਸਮੁੰਦਰ ਮੈਂ, ਹਜੇ ਤੇਰੀ ਇਹ ਜਿਹੜੀ ਬੇੜੀ ਹੈ ਨਾ, ਉਹ ਸਮੁੰਦਰ ਦੇ ਵਿੱਚ ਹੈ, ਕੋਈ ਪਤਾ ਨਹੀਂ ਕਿਹੜੇ ਪਾਸਿਓਂ ਕਿੱਦਾਂ ਦੀ ਲਹਿਰ ਆਉਣੀ ਹੈ। ਕਈ ਵਾਰੀ ਬੰਦਾ ਕਹਿੰਦਾ ਜੀ ਮੈਂ ਤਾਂ ਸੇਫ ਹਾਂ, ਮੇਰੇ ਕੋਲ ਤੇ ਆਉਣ ਵਾਲੇ ਟਾਈਮ ਵਾਸਤੇ ਬਹੁਤ ਧਨ ਪਦਾਰਥ ਇਕੱਠਾ ਕੀਤਾ ਹੋਇਆ ਹੈ, ਮੇਰੇ ਕੋਲ ਚੀਜ਼ਾਂ ਬੜੀਆਂ ਨੇ। ਚੇਤੇ ਰੱਖਣਾ, ਪ੍ਰਮਾਤਮਾ ਦੀ ਖੇਡ ਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਪ੍ਰਮਾਤਮਾ ਨੇ ਸਾਨੂੰ ਕਿਹੋ ਜਿਹਾ ਦਿਨ ਵਿਖਾ ਦੇਣਾ ਹੈ। ਅੱਜ ਦਾ ਦਿਨ ਆਪਾਂ ਸੌਣਾ ਹੈ ਤੇ ਕੱਲ੍ਹ ਦਾ ਦਿਨ ਸਾਨੂੰ ਕਿੱਦਾਂ ਦਾ ਬਣ ਕੇ ਟੱਕਰੇਗਾ, ਕੀ ਕਿੱਦਾਂ ਦਾ ਦਿਨ ਚੜ੍ਹੇਗਾ, ਕਿਸੇ ਨੂੰ ਕੋਈ ਪਤਾ ਨਹੀਂ। ਇਸ ਕਰਕੇ ਕਬੀਰ ਸਾਹਿਬ ਜੀ ਕਹਿਣ ਲੱਗੇ ਵੀ ਕਦੇ ਵੀ ਕਿਸੇ ਚੀਜ਼ ਦਾ ਇੱਕ ਤੇ ਹੰਕਾਰ ਨਹੀਂ ਕਰਨਾ, ਇੱਕ ਕਦੇ ਵੀ ਕਿਸੇ ਗਰੀਬ ਤੇ ਮਾੜੇ ਤੇ ਹੱਸਣਾ ਨਹੀਂ। ਇਸ ਤੋਂ ਅਗਲੇ ਸ਼ਲੋਕ ਨਾਲ ਜੁੜੀਏ ਜੀ। ਕਬੀਰ ਗਰਬ ਨ ਕੀਜੀਐ, ਦੇਹੀ ਦੇਖ ਸੁਰੰਗ, ਆਜ ਕਾਲ ਤਜ ਜਾਹੋਗੇ, ਜਿਉ ਕਾਂਚੁਰੀ ਭੁਜੰਗ। ਦੇਖੋ, ਚਾਰ ਪੰਜ ਸ਼ਲੋਕ ਨਾ ਲਗਾਤਾਰ ਆਏ ਨੇ ਕਬੀਰ ਗਰਬ ਨਾ ਕੀਜੀਐ, ਹੰਕਾਰ ਨਾ ਕਰਨ ਦੇ ਬਾਰੇ ਚ। ਪਹਿਲਾ ਸ਼ਲੋਕ ਉਹਨਾਂ ਨੇ ਕਿਹਾ ਸੀ ਕਬੀਰ ਸਾਹਿਬ ਜੀ ਨੇ, ਸੈਂਤੀਵਾਂ ਸ਼ਲੋਕ, ਕਬੀਰ ਗਰਬ ਨਾ ਕੀਜੀਏ ਚਾਮ ਲਪੇਟੇ ਹਾੜ, ਆਪਣੇ ਸਰੀਰ ਤੇ ਮਾਣ ਨਾ ਕਰੀ। ਅਗਲੇ ਚ ਕਹਿ ਦਿੱਤਾ, ਕਬੀਰ ਗਰਬ ਨਾ ਕੀਜੀਏ ਉੱਚਾ ਦੇਖ ਆਵਾਸ, ਉੱਚੇ ਮਹਿਲ ਮਨਾਰੇ ਵੇਖ ਕੇ। ਫੇਰ ਕਹਿ ਦਿੱਤਾ, ਕਬੀਰ ਗਰਬ ਨਾ ਕੀਜੀਏ ਰੰਕ ਨਾ ਹੱਸੀਐ ਕੋਏ, ਕਿਸੇ ਗਰੀਬ ਤੇ ਹੱਸੀ ਨਾ, ਆਪਣੇ ਧਨ ਦਾ ਹੰਕਾਰ ਨਾ ਕਰੀ। ਤੇ ਆ ਚੌਥਾ ਸ਼ਲੋਕ ਲਗਾਤਾਰ ਹੰਕਾਰ ਤੋਂ ਛੁਟਕਾਰਾ ਪਾਉਣ ਦਾ ਕਹਿਣ ਲੱਗੇ, ਕਬੀਰ ਗਰਬ ਨਾ ਕੀਜੀਐ, ਕਦੇ ਵੀ ਹੰਕਾਰ ਨਹੀਂ ਕਰਨਾ। ਕਿਹੜੀ ਚੀਜ਼ ਦਾ ਜੀ? ਦੇਹੀ ਦੇਖ ਸੁਰੰਗ। ਦੇਹੀ ਦਾ ਮਤਲਬ ਹੈ ਸਾਡਾ ਸਰੀਰ, ਦੇਖ ਦਾ ਮਤਲਬ ਹੈ ਦੇਖ ਕੇ, ਤੇ ਸੁਰੰਗ ਦਾ ਮਤਲਬ ਹੈ ਸੋਹਣੇ ਰੰਗ ਵਾਲਾ। ਕਈ ਵਾਰੀ ਕਿਸੇ ਨੂੰ ਪ੍ਰਮਾਤਮਾ ਨੇ ਬੜੇ ਸੋਹਣੇ ਨੈਣ ਨਕਸ਼ ਬਖਸ਼ੇ ਨੇ, ਬੜਾ ਸੋਹਣਾ ਰੰਗ ਰੂਪ ਦਿੱਤਾ ਹੁੰਦਾ ਹੈ, ਤੇ ਕਹਿਣ ਲੱਗੇ ਕਿ ਕਈ ਵਾਰੀ ਨਾ ਉਸ ਸੋਹਣੇਪਣ ਦਾ ਵੀ ਹੰਕਾਰ ਹੋ ਜਾਂਦਾ ਹੈ। ਕਬੀਰ ਸਾਹਿਬ ਜੀ ਕਹਿਣ ਲੱਗੇ ਕਿ ਕਦੇ ਵੀ ਆਪਣੇ ਇਸ ਸੋਹਣੇਪਣ ਦਾ ਵੀ ਹੰਕਾਰ ਨਾ ਕਰੀ। ਕਿਉਂ? ਕਿਉਂਕਿ ਆਜ ਕਾਲ ਤਜ ਜਾਹੋਗੇ, ਅੱਜ ਨਹੀਂ ਤੇ ਕੱਲ, ਕੱਲ ਨਹੀਂ ਤੇ ਪਰਸੋਂ, ਇੱਕ ਨਾ ਇੱਕ ਦਿਨ ਇਸ ਸਰੀਰ ਨੂੰ ਛੱਡਣਾ ਪੈਣਾ। ਤੇ ਕੀ ਅੱਗੇ ਉਦਾਹਰਣ ਦਿੱਤੀ ਹੈ? ਸੱਪ ਦੀ ਉਦਾਹਰਣ ਦਿੱਤੀ ਹੈ। ਜਿਵੇਂ ਨਾ ਸੱਪ, ਪੁਰਾਣੇ ਪਿੰਡਾਂ ਵਿੱਚ ਬਜ਼ੁਰਗਾਂ ਨੂੰ ਪਤਾ ਹੈ ਕਿ ਸੱਪ ਨਾ ਆਪਣੀ ਕੰਜ ਲਾਉਂਦਾ, ਉਹਦੇ ਸਰੀਰ ਦੇ ਉੱਤੇ ਇੱਕ ਕੰਜ ਹੁੰਦੀ ਹੈ, ਉਹਦਾ ਕਵਰ ਵਾਂਗ ਹੁੰਦਾ ਹੈ, ਤੇ ਉਹਨਾਂ ਲਾਹ ਦਿੰਦਾ ਹੈ ਉਸ ਨੂੰ। ਕਹਿਣ ਲੱਗੇ ਜਿਵੇਂ ਇੱਕ ਸੱਪ ਆਪਣੀ ਕਾਂਚੁਰੀ ਨੂੰ, ਆਪਣੇ ਕੁੰਜ ਨੂੰ ਲਾਹੁੰਦਾ ਹੈ, ਆਪਣੇ ਸਰੀਰ ਦੇ ਉੱਤੋਂ ਉਸ ਕਵਰ ਨੂੰ ਉਤਾਰ ਦਿੰਦਾ ਹੈ, ਚੇਤੇ ਰੱਖਣਾ ਇੱਕ ਦਿਨ ਐਸਾ ਆਉਣਾ ਤੇਰੀ ਆਤਮਾ ਨੇ ਵੀ ਇਸ ਸਰੀਰ ਰੂਪੀ ਕੁੰਜ ਨੂੰ ਉਤਾਰ ਦੇਣਾ ਹੈ। ਇਹ ਹਮੇਸ਼ਾ ਨਹੀਂ ਜੇ ਰਹਿਣਾ ਸਰੀਰ, ਇਸ ਕਰਕੇ ਇਹਦਾ ਵੀ ਕਦੇ ਵੀ ਹੰਕਾਰ ਨਹੀਂ ਕਰਨਾ। ਇਕਤਾਲੀਵੇਂ ਸ਼ਲੋਕ ਵਿੱਚ ਕਬੀਰ ਸਾਹਿਬ ਜੀ ਫਰਮਾਨ ਕਰਦੇ ਹਨ, ਕਬੀਰ ਲੂਟਣਾ ਹੈ ਤਾਂ ਲੂਟ ਲੈ, ਰਾਮ ਨਾਮ ਹੈ ਲੂਟ, ਫਿਰ ਪਾਛੈ ਪਛਤਾਹੋਗੇ, ਪ੍ਰਾਣ ਜਹਿੰਗੇ ਛੂਟ। ਇਹ ਆਪਾਂ ਅਕਸਰ ਹੀ ਸੰਤਾਂ ਮਹਾਂਪੁਰਸ਼ਾਂ ਦੇ ਮੁਖ ਤੋਂ ਨਾ ਇਹ ਜਿਹੜਾ ਬਚਨ ਹੈ, ਸ਼ਲੋਕ ਬੜੀ ਵਾਰੀ ਸੁਣਿਆ ਹੋਣਾ ਹੈ ਪਹਿਲਾਂ ਵੀ, ਅਕਸਰ ਆਪਾਂ ਸੁਣਦੇ ਹਾਂ। ਬੜਾ ਸੋਹਣਾ ਸ਼ਲੋਕ ਹੈ। ਕਹਿ ਕਬੀਰ ਸਾਹਿਬ ਜੀ ਕਹਿਣ ਲੱਗੇ, ਦੁਨੀਆ ਨੂੰ ਲੁੱਟਣ ਤੇ ਲੱਗਿਆ ਹੋਇਆ, ਠੱਗੀ ਮਾਰਨ ਤੇ ਲੱਗਿਆ, ਇੱਕ ਚੇਤੇ ਰੱਖੀ, ਜੇਕਰ ਲੁੱਟਣਾ ਹੀ ਹੈ, ਕੋਈ ਚੀਜ਼ ਲੁੱਟਣ ਵਾਲੀ ਹੈ ਤੇ ਉਹ RAM ਦੇ ਨਾਮ ਦੀ ਲੁੱਟ ਜਿਹੜੀ ਕਰ। ਭਾਵ ਕੀ ਕਹਿਣ ਲੱਗੇ ਕਿ ਪ੍ਰਮਾਤਮਾ ਦਾ ਨਾਮ ਇਹ ਦਵਾ ਦਵ ਵੰਡਿਆ ਜਾ ਰਿਹਾ, ਜੇ ਇਕੱਠਾ ਕਰਨਾ ਤੇ ਨਾਮ ਧਨ ਇਕੱਠਾ ਕਰ। ਨਾਮ ਵੀ ਇੱਕ ਧਨ ਹੈ, ਭਜਨ ਬੰਦਗੀ ਵੀ ਇੱਕ ਧਨ ਹੈ। ਇਸ ਧਨ ਨੂੰ ਇਕੱਠਾ ਕਰ ਲੈ, ਇਹ ਧਨ ਕੇਵਲ ਤੇਰਾ ਇਸ ਦੁਨੀਆ ਤੱਕ ਨਹੀਂ, ਆਉਣ ਵਾਲੀ ਦੁਨੀਆ ਤੱਕ ਵੀ ਇਹਨੇ ਰਹਿਣਾ। ਕਬੀਰ ਲੂਟਣਾ ਹੈ ਤਾਂ ਲੂਟ ਲੈ, RAM ਨਾਮ ਹੈ ਲੂਟ। ਕਹਿਣ ਲੱਗੇ ਜੇਕਰ ਕੁਝ ਲੁੱਟਣਾ ਹੀ ਹੈ, ਕੁਝ ਇਕੱਠਾ ਹੀ ਕਰਨਾ ਹੈ ਤੇ ਪ੍ਰਮਾਤਮਾ ਦੇ ਨਾਮ ਨੂੰ ਇਕੱਠਾ ਕਰ ਲੈ। ਇਹ ਧਨ ਜਿਹੜਾ ਤੇਰਾ ਅਗਲੀ ਦਰਗਾਹ ਤੱਕ ਵੀ ਕੰਮ ਆਏਗਾ। ਤੇ ਫਿਰ ਅਗਲੇ ਬਚਨ ਚ ਕਹਿਣ ਲੱਗੇ, ਫਿਰ ਪਾਛੈ ਪਛਤਾਹੋਗੇ, ਪਛਤਾਉਣਾ ਪਏਗਾ, ਅਫਸੋਸ ਕਰਨਾ ਪਏਗਾ। ਕਦੋਂ ਜੀ? ਪ੍ਰਾਣ ਜਹੇਂਗੇ ਛੂਟ, ਜਦੋਂ ਜਿੰਦ ਸਰੀਰ ਵਿੱਚੋਂ ਨਿਕਲ ਗਈ, ਜਦੋਂ ਇਹ ਸਰੀਰ ਨੂੰ ਇਸ ਜਿੰਦ ਨੇ ਤਿਆਗ ਦਿੱਤਾ, ਚੇਤੇ ਰੱਖਣਾ ਸਮਾਂ ਬੀਤ ਜਾਣਾ ਤੇ ਫਿਰ ਕੇਵਲ ਤੇ ਕੇਵਲ ਅਫਸੋਸ ਕਰਨ ਤੋਂ ਬਿਨਾਂ, ਪਛਤਾਵੇ ਤੋਂ ਬਿਨਾਂ ਹੋਰ ਕੁਝ ਨਹੀਂ ਹੋ ਸਕਣਾ, ਕਿਉਂਕਿ ਸਮਾਂ ਰਹਿੰਦਿਆਂ ਆਪਾਂ ਜੇਕਰ ਨਾਮ ਨਾ ਜਪਿਆ ਤੇ ਕੇਵਲ ਪਛਤਾਵਾ ਹੈ। ਇਸ ਕਰਕੇ ਸਮਾਂ ਰਹਿੰਦਿਆਂ ਉਸ ਪਰਮਾਤਮਾ ਦੇ ਨਾਮ ਦੇ ਨਾਲ ਜੁੜ ਜਾਈਏ। ਅਗਲੇ ਸ਼ਲੋਕ ਵਿੱਚ ਫਰਮਾਨ ਕਰਦੇ ਨੇ, ਕਬੀਰ ਐਸਾ ਕੋਈ ਨਾ ਜਨਮਿਓ, ਆਪਣੇ ਘਰ ਲਾਵੈ ਆਗ, ਪਾਂਚੋ ਲਰਕਾ ਜਾਰ ਕੈ, ਰਹੈ ਰਾਮ ਲਿਵ ਲਾਗ। ਅਸਲ ਦੇ ਵਿੱਚ ਦੁਨੀਆ ਦੇ ਪਦਾਰਥਾਂ ਦਾ ਮੋਹ ਛੱਡਣਾ, ਪਾਪਾਂ ਵਿਕਾਰਾਂ ਵੱਲੋਂ ਆਪਣੇ ਆਪ ਨੂੰ ਮੋੜਨਾ, ਥੋੜਾ ਜਿਹਾ ਤਵੱਜੋ ਦਿਆ ਜੀ, ਬੜੀ ਡੂੰਘੀ ਗੱਲ ਹੈ। ਕਹਿਣ ਲੱਗੇ ਕਿ ਪਾਪਾਂ ਵਿਕਾਰਾਂ ਵੱਲੋਂ ਆਪਣੇ ਆਪ ਨੂੰ ਮੋੜਨਾ, ਦੁਨੀਆ ਦੇ ਮੋਹ ਨੂੰ ਛੱਡਣਾ, ਇਹ ਆਪਣੇ ਘਰ ਅੱਗ ਲਾਉਣ ਦੇ ਬਰਾਬਰ ਹੈ। ਜਿੰਨਾ ਔਖਾ ਕੰਮ ਆਪਣੇ ਘਰੇ ਅੱਗ ਲਾਉਣ ਦੇ, ਅਗਲਾ ਬਚਨ ਤੇ ਇਦੂੰ ਵੀ ਕਰੜਾ ਹੈ। ਕਹਿਣ ਲੱਗੇ ਕਬੀਰ ਐਸਾ ਕੋਈ ਨਾ ਜਨਮਿਓ। ਕਹਿਣ ਲੱਗੇ ਇਹ ਇਹ ਜਿਹੜਾ ਨਾਮ ਧਨ ਇਕੱਠਾ ਕਰਨ ਲਈ ਜ਼ਰੂਰੀ ਹੈ ਕਿ ਮਨੁੱਖ ਅਪਣੱਤ ਨੂੰ ਆਪ ਪਹਿਲਾਂ ਖਤਮ ਕਰੇ, ਮੈਂ ਮੇਰੀ ਨੂੰ ਖਤਮ ਕਰੇ, ਮੇਰੀ ਮੇਰੀ। ਕਹਿਣ ਲੱਗੇ ਹੇ ਭਾਈ, ਜਗਤ ਵਿੱਚ ਅਜਿਹਾ ਕੋਈ ਵਿਰਲਾ ਮਿਲਦਾ ਜੋ ਆਪਣੇ ਸਰੀਰਕ ਮੋਹ ਨੂੰ ਸਾੜ ਦਿੰਦਾ ਹੈ। ਸਰੀਰਕ ਮੋਹ ਨੂੰ ਸਾੜਨਾ ਆਪਣੇ ਘਰ ਦੇ ਵਿੱਚ ਆਪ ਅੱਗ ਲਾਉਣ ਜਿੱਡਾ ਵੱਡਾ ਕੰਮ ਹੈ। ਕਿੱਡਾ ਵੱਡਾ ਦਿਲ ਚਾਹੀਦਾ, ਕਿੱਡਾ ਵੱਡਾ ਜਿਗਰਾ ਚਾਹੀਦਾ ਬੰਦੇ ਨੂੰ। ਇਹ ਕੰਮ ਛੋਟਾ, ਜੇ ਸੌਖਾ ਇੰਨਾ ਹੀ ਸੌਖਾ ਹੋਵੇ, ਲਓ ਜੀ ਮੈਂ ਛੱਡ ਦਿੰਦਾ, ਫਿਰ ਤਾਂ ਸਾਰੇ ਹੀ ਛੱਡ ਦੇਣ, ਨਹੀਂ ਛੁੱਟਦਾ। ਇਹ ਬਹੁਤ ਵੱਡਾ ਔਖਾ ਕੰਮ ਹੈ। ਇੰਨਾ ਔਖਾ ਕੰਮ ਹੈ ਜਿੰਨਾ ਔਖਾ ਦੁਨੀਆ ਦੇ ਮੋਹ ਨੂੰ ਛੱਡਣਾ, ਇੰਨਾ ਔਖਾ ਹੈ ਜਿੰਨਾ ਔਖਾ ਆਪਣੇ ਘਰ ਨੂੰ ਆਪ ਅੱਗ ਲਾਉਣੀ। ਹੁਣ ਕਿੰਨਾ ਹਰ ਬੰਦਾ ਨਹੀਂ ਕਰ ਸਕਦਾ ਇਹ ਕੰਮ।
ਹੁਣ ਅਗਲਾ ਬਚਨ ਏਦੂੰ ਵੀ ਕਰੜਾ ਹੈ। ਪਤਾ ਕੀ ਕਹਿਣ ਲੱਗੇ? ਪਾਂਚੋ ਲੜਕਾ ਜਾਰ ਕੈ। ਹੁਣ ਕਹਿਣ ਲੱਗੇ ਕਿ ਪੰਜ ਜਿਹੜੇ ਵਿਕਾਰ ਨੇ ਨਾ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਪੰਜ ਪੁੱਤਰਾਂ ਦੀ ਤਰ੍ਹਾਂ ਨੇ। ਜਿੰਨਾ ਔਖਾ ਕੰਮ ਆਪਣੇ ਪੰਜ ਪੁੱਤਰਾਂ ਨੂੰ ਆਪਦੇ ਹੱਥੀਂ ਸਾੜਨਾ, ਹੱਥੀਂ ਜਲਾਉਣਾ, ਕਿੰਨਾ ਵੱਡਾ ਔਖਾ ਕੰਮ ਹੈ, ਇੰਨਾ ਵੱਡਾ ਔਖਾ ਕੰਮ ਹੈ ਇਹਨਾਂ ਪੰਜਾਂ ਵਿਕਾਰਾਂ ਨੂੰ ਛੱਡਣਾ। ਕਾਮ ਨੂੰ ਛੱਡਣਾ, ਕ੍ਰੋਧ ਨੂੰ ਛੱਡਣਾ, ਲੋਭ ਨੂੰ ਛੱਡਣਾ, ਮੋਹ ਨੂੰ ਛੱਡਣਾ, ਹੰਕਾਰ ਨੂੰ ਤਿਆਗਣਾ, ਇਹ ਇੰਨੇ ਔਖੇ ਕੰਮ ਨੇ ਜਿੰਨਾ ਔਖਾ ਕੰਮ ਕੋਈ ਬੰਦਾ ਆਪਣੇ ਪੁੱਤਰ ਨੂੰ ਆਪ ਸੰਸਕਾਰ ਕਰਕੇ ਆਉਂਦਾ ਹੈ। ਆਪਣੇ ਤੇ ਇੱਕ ਦਿਨ ਹੀ ਪੰਜ ਪੁੱਤਰਾਂ ਦਾ ਸੰਸਕਾਰ ਕਰਨਾ ਕਿੰਨਾ ਵੱਡਾ ਕੰਮ ਹੈ ਜੀ ਇਹ। ਕੋਈ ਬੰਦਾ ਹੈ ਐਸਾ? ਇੰਨਾ ਔਖਾ ਕੰਮ ਇਹਨਾਂ ਪੰਜਾਂ ਨੂੰ ਤਿਆਗਣਾ। ਇਹ ਕੋਈ ਜੇ ਜੇ ਇਹਦਾ ਤੁਰੇ ਜਾਂਦੇ ਜਾਂਦੇ ਤਿਆਗਣਾ ਹੋਵੇ, ਫੇਰ ਤਾਂ ਸਾਰੀ ਦੁਨੀਆ ਉਹਨੂੰ ਲੋਕ ਛਡਵਾ ਹੀ ਦਿੰਦੇ ਇੱਕ ਦੂਜੇ ਦਾ। ਅਗਲਾ ਕਹਿਣ ਲੱਗੇ ਕਿ ਰਹੇ RAM ਲਿਵ ਲਾਗ, ਕਾਮਾਦਿਕ ਮਾਇਆ ਦੇ ਪੰਜਾਂ ਪੁੱਤਰਾਂ ਨੂੰ ਸਾੜ ਕੇ ਪ੍ਰਮਾਤਮਾ ਦੀ ਯਾਦ ਵਿੱਚ ਸੁਰਤ ਜੋੜੀ ਰੱਖਣੀ। ਇਹ ਪੁੱਤਰਾਂ ਦੀ ਤਰ੍ਹਾਂ ਬੰਦੇ ਨੇ ਪਾਲੇ ਹੋਏ ਨੇ ਪੰਜੇ ਵਿਕਾਰ, ਇਹਨਾਂ ਨੂੰ ਸਾੜ ਕੇ ਤੇ ਪ੍ਰਮਾਤਮਾ ਦੇ ਵਿੱਚ ਆਪਣੀ ਸੁਰਤ ਨੂੰ ਜੋੜਨਾ। ਚੇਤੇ ਰੱਖਣਾ, ਇਹ ਇੰਨਾ ਔਖਾ ਕੰਮ ਹੈ ਜਿੰਨਾ ਆਪਾਂ ਹੁਣੇ ਗੱਲ ਕਰਕੇ ਹਟੇ ਹਾਂ। ਇਹ ਇੰਨੇ ਕਰੜੇ ਬਚਨ ਕਬੀਰ ਸਾਹਿਬ ਜੀ। ਇੱਕ ਸ਼ਲੋਕ ਨਾਲ ਆਪਾਂ ਹੋਰ ਜੜੀਏ। ਕੋ ਹੈ ਲੜਕਾ ਵੇਚਈ, ਲੜਕੀ ਵੇਚੈ ਕੋਏ, ਸਾਝਾ ਕਰੇ ਕਬੀਰ ਸਿਉ, ਹਰ ਸੰਗ ਬਣਜ ਕਰੇ। ਕਬੀਰ ਸਾਹਿਬ ਜੀ ਕਹਿਣ ਲੱਗੇ ਕੋ ਹੈ ਲੜਕਾ ਵੇਚਈ। ਲੜਕਾ ਦਾ ਮਤਲਬ ਹੈ ਪੰਚੋ ਲੜਕਾ, ਜਿਵੇਂ ਪੰਜ ਕਾਮਾਦਿਕ ਲੜਕੇ ਪੁੱਤਰਾਂ ਦੀ ਤਰ੍ਹਾਂ ਸਮਝੇ ਜਾਂਦੇ ਨੇ, ਪੰਜ ਪੁੱਤਰ। ਤੇ ਲੜਕੀ, ਲੜਕੀ ਇੱਥੇ ਕੌਣ ਹੈ? ਸਾਡੀਆਂ ਆਸ਼ਾ, ਤ੍ਰਿਸ਼ਨਾ, ਈਰਖਾ, ਨਿੰਦਿਆ, ਚੁਗਲੀ, ਦਵੈਸ਼, ਇਹ ਇਸਤਰੀ ਲਿੰਗ ਆਉਂਦੇ ਨੇ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਹ ਪੁਲਿੰਗ ਨੇ, ਤੇ ਨਿੰਦਿਆ, ਚੁਗਲੀ, ਦਵੈਸ਼, ਈਰਖਾ ਇਹ ਇਸਤਰੀ ਲਿੰਗ ਆਉਂਦੇ ਨੇ। ਇਹ ਧੀਆਂ ਪੁੱਤਾਂ ਵਾਂਗੂ ਬੰਦਾ ਪਾਲੀ ਬੈਠਾ, ਨਹੀਂ ਛੱਡਣ ਨੂੰ ਤਿਆਰ, ਆਪਣੇ ਧੀ ਪੁੱਤ ਨਹੀਂ ਛੱਡਦਾ। ਜਿਵੇਂ ਆਪਣੇ ਧੀਆਂ ਪੁੱਤਰ ਨਹੀਂ ਛੱਡ ਹੁੰਦੇ, ਐਦਾਂ ਹੀ ਇਹ ਵਿਕਾਰ ਨਹੀਂ ਛੱਡਦਾ ਬੰਦਾ, ਮੋਹ ਪਾਈ ਬੈਠਾ ਇਹਨਾਂ ਨਾਲ। ਕਹਿਣ ਲੱਗੇ ਕਿ ਕੋਈ ਵਿਰਲਾ ਮਨੁੱਖ ਹੈ ਜੋ ਪ੍ਰਮਾਤਮਾ ਨਾਲ ਉਸ ਦੇ ਨਾਮ ਦਾ ਵਣਜ ਕਰਦਾ ਹੈ, ਜੋ ਨਾਮ ਧਨ ਖਰੀਦਣ ਲਈ ਇਹਨਾਂ ਕਾਮਾਦਿਕ ਮਾਇਆ ਦੇ ਪੰਜ ਪੁੱਤਰ ਅਤੇ ਧੀਆਂ ਇਹਨਾਂ ਨੂੰ ਇਹਨਾਂ ਦੇ ਬਦਲੇ ਦੇ ਵਿੱਚ ਪਰਮਾਤਮਾ ਦਾ ਨਾਮ ਲੈਂਦਾ ਹੈ। ਇੱਕ ਵਣਜ ਕਰਨਾ ਹੈ ਜੀ, ਪਰਮਾਤਮਾ ਦਾ ਨਾਮ ਕਾਹਦੇ ਕਿ ਕਿਸ ਚੀਜ਼ ਬਦਲੇ ਮਿਲੇਗਾ, ਕਿਹੜੀ ਚੀਜ਼ ਹੈ? ਮਨ ਵੇਚੈ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਮਨ ਵੇਚੈ ਸਤਿਗੁਰ ਕੇ ਪਾਸ। ਸੁਖਮਨੀ ਸਾਹਿਬ ਬੀਬੀਆਂ ਪੜ੍ਹਦੀਆਂ ਨੇ, ਮੈਂ ਕਹਿੰਦਾ ਸਾਰਾ ਕੁਝ ਹੀ ਸੁਖਮਨੀ ਸਾਹਿਬ ਦੇ ਵਿੱਚ ਸਮੇਟ ਕੇ ਹੀ ਰੱਖ ਦਿੱਤਾ ਹੈ, ਤਾਂ ਹੀ ਤੇ ਦਿਨ ਰਾਤ ਪੜ੍ਹਨ ਲਈ ਕਿਹਾ ਗਿਆ ਹੈ। ਉਹ ਆਪਾਂ ਕੀ ਕਰਦੇ, ਉਹਨੂੰ ਕਹਿੰਦੇ ਜੀ ਅਸੀਂ ਇੰਨੀ ਵਾਰੀ ਪੜ੍ਹ ਲਿਆ, ਇੰਨੀ ਵਾਰੀ। ਉਹ ਪੜ੍ਹ ਭਾਵੇਂ ਇੱਕ ਵਾਰੀ ਲਈਏ, ਮਹੀਨੇ 'ਚ ਹੀ ਭਾਵੇਂ ਤੁਸੀਂ ਇੱਕ ਵਾਰੀ, ਪਰ ਉਹਨੂੰ ਸਮਝੋ, ਗੱਲ ਸਮਝੋ, ਗੱਲ ਕਹਿ ਕੀ ਰਹੇ ਨੇ। ਮਨ ਵੇਚੈ ਸਤਿਗੁਰ ਕੇ ਪਾਸ, ਆਪਣਾ ਮਨ ਵੇਚ ਕੇ ਤੇ ਉਹਦੇ ਬਦਲੇ 'ਚ ਚੀਜ਼ ਖਰੀਦੀ ਜਾਂਦੀ ਹੈ ਨਾਮ ਦੀ। ਹੁਣ ਆਪਾਂ ਕੀਮਤ ਤੇ ਚੁਕਾਈ ਨਹੀਂ, ਫ੍ਰੀ ਕਿਹੜਾ ਦੇ ਦੇਵੇ? ਹੁਣ ਦੁਕਾਨ ਤੇ ਜਾ ਕੇ ਕਹਿ ਦਈਏ ਫ੍ਰੀ 'ਚ ਕੱਪੜੇ ਦੇ ਦੇ ਸਾਨੂੰ, ਫ੍ਰੀ 'ਚ ਸੌਦਾ ਦੇ ਦੇ, ਕੌਣ ਦੇ ਦੂਗਾ? ਉਹ ਆਖੂ ਪਹਿਲਾਂ ਪੈਸੇ ਲਿਆਓ ਜਾਂ ਕੋਈ ਚੀਜ਼ ਲਿਆਓ, ਕਣਕ ਲਿਆਓ, ਸੋਨਾ ਲਿਆਓ, ਚਾਂਦੀ ਲਿਆਓ, ਕੋਈ ਚੀਜ਼ ਤਾਂ ਲਿਆਓ, ਉਹਦੇ ਬਦਲੇ 'ਚ ਦਊਂਗਾ। ਤੇ ਅਸੀਂ ਗੁਰੂ ਘਰ ਆ ਕੇ ਆਪਦੇ ਪੱਲਿਓਂ ਕੁਛ ਦਿੰਦੇ ਨਹੀਂ। ਆਹ ਪੈਸੇ ਨਹੀਂ, ਇਹ ਇਹਨਾਂ ਬਦਲੇ ਨਹੀਂ ਮਿਲਦਾ ਕੁਝ ਵੀ। ਆ ਮਾਇਆ ਜਿਹੜੀ ਆਪਾਂ ਮੱਥਾ ਟੇਕਦੇ ਹਾਂ, ਉਗਰਾਹੀ ਦਿੰਦੇ ਹਾਂ, ਇਹਦੇ ਬਦਲੇ ਕੁਝ ਨਹੀਂ ਮਿਲਣਾ। ਇਹ ਤੇ ਆਪਾਂ ਗੁਰੂ ਘਰ ਲਈ ਡਿਵੈਲਪਮੈਂਟ ਵਾਸਤੇ ਦੇ ਰਹੇ ਹਾਂ ਵੀ ਚੱਲ ਗੁਰੂ ਘਰ ਬਹਿਣ ਲਈ ਜਗ੍ਹਾ ਵਧੀਆ ਬਣ ਜੇ। ਜੇ ਨਾਮ ਖਰੀਦਣਾ ਹੈ ਪ੍ਰਮਾਤਮਾ ਤੋਂ ਤੇ ਆ ਆਪਣਾ ਮਨ ਵੇਚਣਾ ਪਏਗਾ, ਬਦਲੇ 'ਚ ਦੇਣਾ ਪਏਗਾ। ਕਿਤੇ ਬਾਣੀ 'ਚ ਤੇ ਕਿਤੇ ਵੀ ਨਹੀਂ ਲਿਖਿਆ ਵੀ ਇੰਨੇ ਪੈਸੇ ਦਿਓ ਤੇ ਤੁਹਾਨੂੰ ਨਾਮ ਮਿਲ ਜੇਗਾ, ਬਿਲਕੁਲ ਨਹੀਂ ਲਿਖਿਆ। ਜੇ ਨਾਮ ਪੈਸਿਆਂ ਨਾਲ ਹੀ ਮਿਲਦਾ ਹੁੰਦਾ, ਰਾਜੇ ਮਹਾਰਾਜੇ ਤੇ ਖਰੀਦ ਕੇ ਆਪਣੇ ਘਰ ਹੀ ਭਰ ਲੈਂਦੇ, ਕਿਸੇ ਲਈ ਛੱਡਣਾ ਹੀ ਨਹੀਂ ਸੀ ਉਹਨਾਂ ਨੇ। ਕਹਿਣ ਲੱਗੇ ਕੋਹੈ ਲੜਕਾ ਵੇ ਲੜਕਾ ਵੇਚੈ ਲੜਕੀ ਵੇਚੈ ਕੋਏ, ਇਹਨਾਂ ਧੀਆਂ ਪੁੱਤਾਂ ਦੇ ਬਦਲੇ, ਇਹਨਾਂ ਵਿਕਾਰਾਂ ਦੇ ਬੁਰਿਆਈਆਂ ਦੇ ਬਦਲੇ ਪ੍ਰਮਾਤਮਾ ਦਾ ਨਾਮ ਮਿਲੇਗਾ। ਤੇ ਅਗਲਾ ਬਚਨ ਕਹਿਣ ਲੱਗੇ ਸਾਂਝਾ ਕਰੇ ਕਬੀਰ ਸਿਉ। ਸਾਂਝਾ ਦਾ ਮਤਲਬ ਹੈ ਸਾਂਝ ਪਾਉਣੀ, ਸਤਸੰਗ ਦੀ ਸਾਂਝ, ਨਾਮ ਧਨ ਦੇ ਵਪਾਰ ਦੀ ਸਾਂਝ। ਕਬੀਰ ਸਿਉ, ਕਬੀਰ ਦੇ ਨਾਲ। ਕਹਿੰਦੇ ਕਬੀਰ ਚਾਹੁੰਦਾ ਹੈ ਕਿ ਮੇਰੇ ਨਾਲ ਪ੍ਰਮਾਤਮਾ ਨਾਮ ਧਨ ਦੀ ਸਾਂਝ ਪਵੇ। ਹਰ ਸੰਗ ਬਣਜ ਕਰੇ। ਹਰ ਸੰਗ ਬਣਜ ਦਾ ਮਤਲਬ ਹੈ ਕਿ ਲੜਕਾ ਲੜਕੀ ਹਰੀ ਨੂੰ, ਪ੍ਰਮਾਤਮਾ ਨੂੰ ਦੇ ਕੇ ਆ ਜਿਹੜੀਆਂ ਬੁਰਿਆਈਆਂ ਪ੍ਰਮਾਤਮਾ ਅੱਗੇ ਢੇਰੀ ਕਰਕੇ ਤੇ ਹਰੀ ਦੇ ਨਾਮ ਦਾ ਸੌਦਾ। ਵਣਜ ਦਾ ਮਤਲਬ ਹੁੰਦਾ ਸੌਦਾ ਲੈਣਾ, ਵਪਾਰ ਕਰਨਾ, ਵਣਜ ਕਰਨਾ, ਇਹ ਸ਼ਬਦ ਪੁਰਾਣਾ ਹੈ। ਕਹਿ ਕਹਿਣ ਲੱਗੇ ਕਿ ਕਬੀਰ ਚਾਹੁੰਦਾ ਕਿ ਅਜਿਹਾ ਮਨੁੱਖ ਇਸ ਵਪਾਰ ਵਿੱਚ ਮੇਰੇ ਨਾਲ ਮੇਰਾ ਸਤਸੰਗੀ ਸਤਸੰਗੀ ਬਣੇ। ਇਹੋ ਜਿਹਾ ਬੰਦਾ ਮੇਰੇ ਨਾਲ, ਉਹਦੇ ਨਾਲ ਮੈਂ ਸੰਗ ਕਰਨਾ ਚਾਹੁੰਦਾ, ਉਹਦੇ ਨਾਲ ਮੈਂ ਮਿੱਤਰਤਾ ਕਰਨੀ ਚਾਹੁੰਦਾ। ਮੈਂ ਚਾਹੁੰਦਾ ਕਿ ਮੇਰਾ ਮਿੱਤਰ ਉਹ ਬੰਦਾ ਹੋਣਾ ਚਾਹੀਦਾ ਜਿਹੜਾ ਆ ਆਪਣੇ ਵਿਕਾਰਾਂ ਨੂੰ ਪਰਮਾਤਮਾ ਦੇ ਅੱਗੇ ਢੇਰੀ ਕਰਕੇ ਤੇ ਪਰਮਾਤਮਾ ਦੇ ਕੋਲੋਂ ਨਾਮ ਧਨ ਲੈ ਲਵੇ। ਹੁਣ ਇਹਦੇ ਵਿੱਚ ਸਤਿਗੁਰ ਕਬੀਰ ਸਾਹਿਬ ਪਾਤਸ਼ਾਹ ਜੀਆਂ ਨੇ ਸਾਨੂੰ ਬੁਰਿਆਈਆਂ ਨੂੰ ਛੱਡ ਕੇ ਤੇ ਪਰਮਾਤਮਾ ਦੇ ਨਾਮ ਨਾਲ ਜੁੜਨ ਲਈ ਤਾਕੀਦ ਕੀਤੀ ਹੈ। ਸੋ ਇਸ ਸ਼ਲੋਕ ਤੱਕ ਆਪਾਂ ਸਾਂਝ ਪਾਉਣੀ ਹੈ ਜੀ।